ਬਾਬਾ ਜੁਝਾਰ ਸਿੰਘ ਜੀ ਆ ਜਾਂਦੇ ਆ। ਬਾਬਾ ਜੁਝਾਰ ਸਿੰਘ ਨੇ ਵੀ ਆਣ ਕੇ ਚੌਦਾਂ ਸਾਲ ਦੀ ਉਮਰ, ਅਜੇ ਜਵਾਨੀ ਦੇ ਵਿੱਚ ਕਦਮ ਰੱਖਣ ਲੱਗੇ ਆ।
ਬਿਲਕੁਲ।
ਉਹਨਾਂ ਨੇ ਆਣ ਕੇ ਵੀ ਕਹਿ ਦਿੱਤਾ, ਪਿਤਾ ਜੀ ਵੱਡੇ ਭਰਾ ਤਾਂ ਚਲੇ ਗਏ ਆ ਤੇ ਮੈਨੂੰ ਵੀ ਆਗਿਆ ਦਿਓ, ਮੈਂ ਵੀ ਜਾ ਕੇ ਜਿਹੜਾ ਮੈਦਾਨੇ ਜੰਗ ਵਿੱਚ ਲੜਾਂ। ਤਾਂ ਇੱਕ ਮੁਸਲਮਾਨ ਵਿਦਵਾਨ ਮਿਰਜ਼ਾ ਅੱਲਾਹਜ਼ਾਰ ਖਾਨ ਜੋਗੀ, ਉਹਦੇ ਮਨ ਦਾ ਖਿਆਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜੁਝਾਰ ਸਿੰਘ ਲੜ ਲਏਗਾ, ਉਮਰ ਤਾਂ ਇੰਨੀ ਤੇਰੀ ਲੜਨ ਦੀ।
ਜੀ।
ਉਹਨੇ ਕਿਹਾ ਵੀ ਲੜਨਾ ਨਹੀਂ ਆਤਾ ਮੁਝੇ, ਮਰਨਾ ਤਾਂ ਆਤਾ ਹੈ। ਨਹੀਂ ਲੜਾਂਗਾ, ਸ਼ਹੀਦ ਤਾਂ ਹੋਵਾਂਗਾ, ਸ਼ਹੀਦ ਦੀ ਕਤਾਰ ਦੇ ਵਿੱਚ ਮੇਰਾ ਨਾਂ ਤੇ ਹੋਵੇਗਾ ਨਾ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਪਿਆਰ ਕੀਤਾ ਔਰ ਪਿਆਰ ਕਰਕੇ ਜੁਝਾਰ ਸਿੰਘ ਨੂੰ ਜਿਹੜਾ ਮੈਦਾਨੇ ਜੰਗ ਵਾਲੇ ਪਾਸੇ ਨੂੰ ਤੋਰਿਆ ਤੇ ਨਾਲੇ ਉਹਨਾਂ ਨੇ ਆਪਣੇ ਕੋਲੋਂ ਇੱਕ ਨਿੱਕਾ ਜਿਹਾ ਖੰਜਰ ਦਿੱਤਾ ਵੀ ਇਹ ਤੁਸੀਂ ਮੇਰੀ ਬਖਸ਼ਿਸ਼ ਜਿਹੜੀ ਆ ਉਹਨੂੰ ਸਮਝ ਲਿਓ ਜੇ। ਫਿਰ ਬਾਬਾ ਜੁਝਾਰ ਸਿੰਘ ਵੀ ਉੱਦਾਂ ਹੀ ਆਏ। ਤਾਂ ਨਿੱਕੀ ਜਿਹੀ ਉਮਰ ਦੇ ਵਿੱਚ ਕਿੰਨੇ ਕੁ ਇੰਨੇ ਦੁਸ਼ਮਣਾਂ ਦੇ ਸਾਹਮਣੇ ਕਿੰਨਾ ਕੁ ਸਮਾਂ ਲੜਿਆ ਜਾ ਸਕਦਾ ਸੀ। ਇੱਧਰ ਅੱਠ ਪੋਹ ਦਾ ਦਿਨ ਛੁਪਦਾ ਪਿਆ ਸੀ, ਇੱਧਰ ਜਿਹੜਾ ਸੀ ਬਾਬਾ ਜੁਝਾਰ ਸਿੰਘ ਆਪਣੇ ਨਾਲ ਦੇ ਸਾਖੀ ਸਾਥੀ ਸਿੱਖਾਂ ਦੇ ਸਮੇਤ ਜਾਮੇ ਸ਼ਹਾਦਤ ਪੀਂਦੇ ਪਏ ਸੀ।
ਜੀ।
ਇੱਕ ਤੀਰ ਆਉਂਦਾ ਏ, ਉਹਨਾਂ ਦੀ ਆਣ ਕੇ ਛਾਤੀ ਦੇ ਵਿੱਚੋਂ ਦੀ ਆਰ ਪਾਰ ਹੋ ਜਾਂਦਾ ਏ। ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਸੀ।